ਕਿਉਂਕਿ ਪਹਿਲਾ ਦਲਾ ਮਲੰਦਿਆ ਭਿੜ ਪਿਆ ਨਿਹੰਗਾ, ਇਹ ਟਾਈਮ ਆਉਣਾ ਹੈ। ਕਿਉਂਕਿ ਕਈ ਵਾਰ ਕੋਈ ਗੱਲ ਨਹੀਂ, ਜੇ ਕਿਤੇ ਲੜਾਈ ਹੋਏਗੀ ਨਾ, ਕੀ ਪਤਾ ਲੱਖਾਂ ਨਿਹੰਗ ਮ*ਰਨੇ, ਪਰ ਮਰਨੇ ਵੀ ਚਾਹੀਦੇ ਆ, ਤਾਂ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਵਧੇਗਾ, ਤਾਂ ਪੰਥ ਦੀ ਮਰਯਾਦਾ ਬਹਾਲ ਹੋਏਗੀ, ਤਾਂ ਅਸੀਂ ਖਾਲਸਾ ਰਾਜ ਨੂੰ ਤੋਰ ਸਕਾਂਗੇ। ਅੱਜ ਤੋਂ ਅਕਾਲ ਤਖਤ ਸਾਹਿਬ ਵੀ 2 ਸਾਲ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀਗਾ ਵੀ ਸਾਡੀ ਸੰਪਰਦਾਵਾਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ 'ਚ ਦੋ ਬਾਟੇ ਕਈਆਂ 'ਚ ਅੰਮ੍ਰਿਤ ਦੇ ਹੁੰਦੇ ਆ। ਉੱਥੇ ਸਾਡੇ ਜਥੇਦਾਰਾਂ ਦਾ ਇਹੀ ਉੱਥੇ ਗੱਲ ਕਹੀ ਗਈ ਏ ਵੀ ਸਾਡੇ ਪੁਰਖਾਂ ਦੀ ਮਰਯਾਦਾ ਏ। ਦੱਸੋ, ਜੇ ਅਸੀਂ ਪੁਰਖਾਂ ਨੂੰ ਮੰਨਣਾ ਹੈ, ਜੇ ਆਪਣੇ ਠੇਕੇਦਾਰਾਂ ਨੂੰ ਮੰਨਣਾ ਹੈ, ਫਿਰ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਉਂ ਪਿਓ ਕਵਾਂਗੇ? ਜੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣਾ ਪਿਓ ਮੰਨਦੇ ਆ, ਮਾਤਾ ਸਾਹਿਬ ਕੌਰ ਨੂੰ ਮਾਂ ਮੰਨਦੇ ਆ, ਤੇ ਸਾਡੇ ਪੁਰਖ ਕਿੱਥੋਂ ਫਸ ਗਏ? ਕਿਹੜੇ ਪੁਰਖ ਸੀ ਉਸ ਟਾਈਮ ਤੇ? ਉੱਥੇ ਬੱਚਿਆਂ ਦੇ ਨਾਲ ਸ਼ੋਸ਼ਣ ਕੀਤਾ ਗਿਆ ਸੰਤਾਂ ਵੱਲੋਂ, ਡੇਰੇਵਾਦ ਵੱਲੋਂ। ਉੱਥੇ ਕਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਨਹੀਂ ਕੀਤੀ ਜਾਂਦੀ। ਉਹਨਾਂ ਪੰਥ ਦੇ ਠੇਕੇਦਾਰਾਂ ਨੂੰ, ਜਿਹੜੇ ਅੱਜ ਪੰਥ ਪਾਤਸ਼ਾਹ ਰੱਬ ਜੀ ਬਣੇ ਆ, ਉਹਨਾਂ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਸਜ਼ਾ ਲਾਈ ਜਾਊਗੀ।
ਜਿਹੜੇ ਪੰਥ ਦਾ ਬਾਣਾ ਪਾ ਕੇ ਨਿਰਾਦਰ ਕਰਦੇ ਨੇ ਨਾ, ਉਹਨਾਂ ਦਾ ਸੋਧਾ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਦ ਦਾ ਨਿੱਘ ਮਾਣਦੀ ਹੋਈ ਸਾਰੀ ਸਾਧ ਸੰਗਤ ਜੀ, ਅੱਜ ਪੰਥ ਵੱਲੋਂ ਬੜਾ ਚੜ੍ਹਦੀ ਕਲਾ ਦਾ ਸਮਾਗਮ ਏ, ਜਿਹਦੇ 'ਚ ਪੰਥ ਦੀ ਇਕੱਤਰਤਾ ਵਾਸਤੇ ਗੱਲ ਕੀਤੀ ਗਈ ਏ, ਪੰਥ ਦੀ ਏਕਤਾ ਵਾਸਤੇ ਗੱਲ ਕੀਤੀ ਗਈ ਏ। ਬੜੀ ਚੜ੍ਹਦੀ ਕਲਾ ਦੀ ਗੱਲ ਹੈ ਜੇ ਪੰਥ ਇਕੱਤਰ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਆਪਾਂ ਨੂੰ ਬੜੀ ਜੁੜਨ ਦੀ ਲੋੜ ਏ। ਅੱਜ ਸੰਤ ਸਮਾਜ ਲਾ ਲਓ ਤੁਸੀਂ, ਸਾਡੀਆਂ ਸੰਪਰਦਾਵਾਂ ਲਾ ਲਓ, ਸਾਡੀ ਕਈਆਂ ਨਿਹੰਗ ਸਿੰਘ ਜਥੇਬੰਦੀਆਂ 'ਚ ਵੀ ਬੜੀ ਘਾਟ ਆਈ ਹੈ। ਕਿਉਂਕਿ ਪੰਥ ਤਾਂ ਇਕੱਤਰ ਹੋ ਸਕਦਾ ਜੇ ਆਪਾਂ ਸਾਰੇ ਚੜ੍ਹਦੀ ਕਲਾ ਦੀ ਗੱਲ ਕਰਾਂਗੇ। ਹੁਣ ਸਾਰਾ ਇਕੱਤਰਤਾ ਹੀ ਤੇ ਪੰਥ ਹੁੰਦਾ ਏ, ਪਰ ਸਾਡੇ ਬਾਬਾ ਗਿਆਨੀ ਸ਼ੇਰ ਸਿੰਘ ਜੀ ਬੈਠੇ ਨੇ, ਪੰਥ ਦੇ ਬੜੇ ਵੱਡੇ ਵਿਦਵਾਨ ਨੇ, ਸਾਰੇ ਇਹਨਾਂ ਦਾ ਬਹੁਤ ਸਤਿਕਾਰ ਕਰਦੇ ਆ। ਕਿਉਂਕਿ ਅਸੀਂ ਰਾਗੀ ਸਿੰਘਾਂ ਨੂੰ ਬੇਨਤੀ ਕਰਦੇ ਆ, ਜਿਹੜੇ ਕਥਾਵਾਚਕ ਵੀ ਏ, ਜਿੰਨੇ ਸਾਡੇ ਢਾਡੀ ਸਿੰਘ ਨੇ, ਕਿਉਂਕਿ ਪ੍ਰਚਾਰ ਜ਼ਰੂਰ ਕਰਨਾ ਚਾਹੀਦਾ, ਪਰ ਸਾਨੂੰ ਸੱਚ ਦਾ ਕਰਨਾ ਚਾਹੀਦਾ। ਸਾਨੂੰ ਸੱਚ ਤੇ ਪਰਦਾ ਨਹੀਂ ਪਾਉਣਾ ਚਾਹੀਦਾ। ਕਿਉਂਕਿ ਦਸਵੇਂ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਖਾਲਸਾ ਸਾਜਿਆ ਸੀਗਾ, ਕਿਹੜੇ ਸਿਧਾਂਤਾਂ ਤੇ ਸਾਜਿਆ ਸੀ, ਕਿਹੜੀ ਮਰਯਾਦਾ ਤੇ ਸਾਜਿਆ ਸੀਗਾ? ਮਹਾਰਾਜ ਨੇ ਕਿਹਾ, "ਇਨਹੀ ਕਿਰਪਾ ਸੇ ਸਜੇ ਹਮ ਹੈ, ਇਨ ਮੋਹ ਸੇ ਗਰੀਬ ਕਰੋਰ ਪਰੇ ਹੈ।" ਤੇ ਅੱਜ ਖਾਲਸਾ ਕਿੱਥੇ ਖੜਾ ਹੈ? ਅੱਜ ਸਾਡੀਆਂ ਸੰਪਰਦਾਵਾਂ ਨੇ ਪਖੰਡਵਾਦ ਤੋਰ ਲਿਆ, ਜਾਤ ਪਾਤ ਦਾ, ਦੋ ਬਾਟੇ, ਲੰਗਰ ਦੀਆਂ ਪੰਗਤਾਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਨਹੀਂ ਕਿਸੇ ਨੂੰ ਬਹਿਣ ਦਿੰਦੇ ਅਸੀਂ ਗਰੀਬ ਬੰਦੇ ਨੂੰ। ਦਸਵੇਂ ਪਾਤਸ਼ਾਹ ਨੇ ਜੇ ਇਹੀ ਮਰਯਾਦਾ ਬਣਾਉਣੀ ਸੀਗੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਇੰਨਾ ਨਹੀਂ ਵਧਦਾ। ਸਨਾਤਨ ਧਰਮ ਚੋਂ ਜ਼ਿਆਦਾ ਲੋਕ ਇਸੇ ਕਰਕੇ ਆਏ ਸੀਗੇ ਵੀ ਖਾਲਸੇ ਪੰਥ 'ਚ ਜਾਤ ਪਾਤ ਨਹੀਂ। ਅੱਜ ਜੇ ਖਾਲਸਾ ਪੰਥ ਦਾ ਸਿਧਾਂਤ ਗਲਤ ਹੋਇਆ ਹੈ, ਸਾਡੇ ਪੰਥ ਦੇ ਠੇਕੇਦਾਰਾਂ ਨੇ ਜਿਹੜੀ ਮਰਯਾਦਾ ਖੰਡਨ ਕੀਤੀ ਹੈ, ਤਾਂ ਸਾਡਾ ਨਿਹੰਗ ਸਿੰਘ ਜਥੇਬੰਦੀਆਂ 'ਚ ਸਿੰਘਾਂ ਦੀ ਕਮੀ ਆਈ ਆ।
ਅੱਜ ਸੰਤ ਸਮਾਜ ਦੇ ਵਿੱਚ ਵੇਖ ਲਓ, ਸਾਡੇ ਬਾਬਾ ਬਲਬੀਰ ਸਿੰਘ ਜੀ ਵੀ ਪਹੁੰਚੇ ਉੱਥੇ। ਉੱਥੇ ਬੱਚਿਆਂ ਦੇ ਨਾਲ ਸ਼ੋਸ਼ਣ ਕੀਤਾ ਗਿਆ ਸੰਤਾਂ ਵੱਲੋਂ, ਡੇਰੇਵਾਦ ਵੱਲੋਂ। ਉੱਥੇ ਕਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਨਹੀਂ ਕੀਤੀ ਜਾਂਦੀ, ਕਦੀ ਸਾਹਿਬਜ਼ਾਦਿਆਂ ਦੀ ਗੱਲ ਨਹੀਂ ਕੀਤੀ ਜਾਂਦੀ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਦੀ ਗੱਲ ਨਹੀਂ ਕੀਤੀ ਜਾਂਦੀ। ਕੋਈ ਇਹੋ ਜਿਹਾ ਕਿਹੜਾ ਪੰਥ ਦਾ ਸੂਰਮਾ ਸੀ ਜਿਹਨੇ ਆਪਣੇ ਬੱਚੇ ਦੇ ਕਲੇਜੇ ਦਾ ਸਵਾਦ ਵੇਖਿਆ ਹੋਵੇ? ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਵੇਖਿਆ। ਇਸ ਕਰਕੇ ਜੇ ਅਸੀਂ ਪੰਥ ਨੂੰ ਇਕੱਤਰਤਾ ਕਰਨਾ ਹੈ, ਅੱਜ ਤੋਂ ਅਕਾਲ ਤਖਤ ਸਾਹਿਬ ਵੀ 2 ਸਾਲ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀਗਾ ਵੀ ਸਾਡੀ ਸੰਪਰਦਾਵਾਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ 'ਚ ਦੋ ਬਾਟੇ ਕਈਆਂ 'ਚ ਅੰਮ੍ਰਿਤ ਦੇ ਹੁੰਦੇ ਆ। ਉੱਥੇ ਸਾਡੇ ਜਥੇਦਾਰਾਂ ਦਾ ਇਹੀ ਉੱਥੇ ਗੱਲ ਕਹੀ ਗਈ ਏ ਵੀ ਸਾਡੇ ਪੁਰਖਾਂ ਦੀ ਮਰਯਾਦਾ ਏ। ਦੱਸੋ, ਜੇ ਅਸੀਂ ਪੁਰਖਾਂ ਨੂੰ ਮੰਨਣਾ ਹੈ, ਜੇ ਆਪਣੇ ਠੇਕੇਦਾਰਾਂ ਨੂੰ ਮੰਨਣਾ ਹੈ, ਫਿਰ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਉਂ ਪਿਓ ਕਵਾਂਗੇ? ਜੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਣਾ ਪਿਓ ਮੰਨਦੇ ਆ, ਮਾਤਾ ਸਾਹਿਬ ਕੌਰ ਨੂੰ ਮਾਂ ਮੰਨਦੇ ਆ, ਤੇ ਸਾਡੇ ਪੁਰਖ ਕਿੱਥੋਂ ਫਸ ਗਏ? ਕਿਹੜੇ ਪੁਰਖ ਸੀ ਉਸ ਟਾਈਮ ਤੇ? ਇਸ ਕਰਕੇ ਅਸੀਂ ਹੁਣ ਵੀ ਆ ਮਹੀਨੇ ਦੇ ਵਿੱਚ ਵਿੱਚ ਹੋਲੇ ਮਹੱਲੇ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਸਾਰੀਆਂ ਨਿਹੰਗ ਸਿੰਘ 34 ਜਥੇਬੰਦੀਆਂ ਦੇ ਸਾਈਨ ਹੋ ਚੁੱਕੇ ਨੇ ਲੈਟਰ ਪੈਡਾਂ ਤੇ। ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦਵਾਂਗੇ। ਜਿੰਨੇ ਵੀ ਸਾਡੇ ਪੰਥ ਦੇ ਵੱਡੇ ਮੁਖੀ ਜਾਂ ਪੰਥ ਦੇ ਠੇਕੇਦਾਰ ਏ, ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਕਈਆਂ ਨੂੰ ਬੜਾ ਗੁੱਸਾ ਲੱਗਣਾ, ਪਰ ਲੱਗਣਾ ਚਾਹੀਦਾ ਹੈ, ਕਿਉਂਕਿ ਪਹਿਲਾ ਦਲਾ ਮਲੰਦਿਆ ਭਿੜ ਪਿਆ ਨਿਹੰਗਾ, ਇਹ ਟਾਈਮ ਹੋਣਾ ਹੈ। ਕਿਉਂਕਿ ਕਈ ਵਾਰ ਕੋਈ ਗੱਲ ਨਹੀਂ, ਜੇ ਕਿਤੇ ਲੜਾਈ ਹੋਏਗੀ ਨਾ, ਕੀ ਪਤਾ ਲੱਖਾਂ ਨਿਹੰਗ ਮਰਨੇ, ਪਰ ਮਰਨੇ ਵੀ ਚਾਹੀਦੇ ਆ, ਕਿਉਂਕਿ ਜਿਹੜੇ ਪੰਥ ਦੇ ਦੋਖੀ ਆ, ਪੰਥ ਦੇ ਦੁਸ਼ਮਣ ਏ, ਜਿਨ੍ਹਾਂ ਨੇ ਪੰਥ ਨੂੰ ਤੋੜਿਆ, ਉਹਨਾਂ 'ਚ ਮਰਨੇ ਤੇ ਹੈ ਕਿਸੇ ਨਾ ਕਿਸੇ ਟਾਈਮ ਤੇ। ਤਾਂ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਵਧੇਗਾ, ਤਾਂ ਪੰਥ ਦੀ ਮਰਯਾਦਾ ਬਹਾਲ ਹੋਏਗੀ, ਤਾਂ ਅਸੀਂ ਖਾਲਸਾ ਰਾਜ ਨੂੰ ਤੋਰ ਸਕਾਂਗੇ। ਸਾਡੇ ਜਿਹੜੇ ਪੰਥ ਦੇ ਠੇਕੇਦਾਰ, ਉਹਨਾਂ ਨੇ ਪੰਥ ਇੱਥੋਂ ਤੱਕ ਸੀਮਤ ਕਰਤਾ ਵੀ ਅਸੀਂ ਖਾਲਸਾ ਪੰਥ ਨਾ ਵਧੇ, ਕਿਉਂਕਿ ਜੇ ਖਾਲਸਾ ਵਧੇਗਾ, ਖਾਲਸਾ ਅੱਜ ਪੜ੍ਹਿਆ ਲਿਖਿਆ ਹੋਏਗਾ ਤੇ ਉਹਨਾਂ ਨੂੰ ਸਵਾਲ ਪੁੱਛੇਗਾ। ਇਸ ਕਰਕੇ ਉਹ ਖਾਲਸਾ ਪੰਥ ਨੂੰ ਨਹੀਂ ਵਧਣ ਦਿੰਦੇ। ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦਵਾਂਗੇ ਦੁਬਾਰਾ, ਤੇ ਜਿਹੜੇ ਵੀ ਸਾਡੇ ਪੰਥ ਦੇ ਜਥੇਦਾਰ ਕੋਈ ਵੀ ਹੋਵੇ, ਉੱਥੇ ਉਹਨਾਂ ਨੂੰ ਸਜ਼ਾ ਲਾਈ ਜਾਏਗੀ। ਗਲ 'ਚ ਤਖਤੀਆਂ ਪਾ ਕੇ ਉੱਥੇ ਬਹਿਣਾ ਪਏਗਾ ਸਟੇਜ ਤੇ ਉਹਨਾਂ ਨੂੰ, ਜਿਵੇਂ ਸੁਖਬੀਰ ਬਾਦਲ ਬੈਠਾ ਅੱਜ, ਕਿਉਂਕਿ ਪੰਥ ਨੂੰ ਉਹਨਾਂ ਨੇ ਤੋੜਿਆ ਹੈ। ਪੰਥ 'ਚ ਜਾਤ ਪਾਤ ਵਾੜੀ ਏ, ਪੰਥ 'ਚ ਦੋ ਬਾਟੇ ਅੰਮ੍ਰਿਤ ਦੇ ਕੀਤੇ, ਮਹਾਰਾਜ ਦੀ ਮਰਯਾਦਾ ਭੰਗ ਕੀਤੀ ਏ। ਇਸ ਕਰਕੇ ਉਹਨਾਂ ਨੂੰ ਉੱਥੇ ਜਵਾਬ ਦੇਣਾ ਪਏਗਾ ਅਕਾਲ ਤਖਤ ਸਾਹਿਬ ਤੇ ਜਾ ਕੇ, ਉੱਥੇ ਉਹਨਾਂ ਨੂੰ ਸਜ਼ਾਵਾਂ ਲਾਈਆਂ ਜਾਣਗੀਆਂ। ਇਸ ਕਰਕੇ ਸਾਰਿਆਂ ਨੂੰ ਇਹ ਤੇ ਗੁੱਸਾ ਕਰਨ ਦੀ ਲੋੜ ਨਹੀਂ, ਪਰ ਜਿਹਨੂੰ ਗੁੱਸਾ ਲੱਗੇਗਾ ਬੜੀ ਚੰਗੀ ਗੱਲ ਆ। ਅਸੀਂ ਪ੍ਰਚਾਰਕਾਂ ਨੂੰ ਵੀ ਕਹਿੰਦੇ ਆ, ਸਾਡੇ ਗਿਆਨੀ ਬਾਬਾ ਸ਼ੇਰ ਸਿੰਘ ਜੀ ਹੈ, ਸਾਡੇ ਸਤਿਕਾਰਯੋਗ ਨੇ, ਪੰਥ ਦੇ ਬੜੇ ਵੱਡੇ ਵੱਡੇ ਵਿਦਵਾਨ ਨੇ, ਇਹਨਾਂ ਨੂੰ ਵੀ ਸੱਚਾਈ ਤੇ ਧਿਆਨ ਦੇਣਾ ਚਾਹੀਦਾ ਹੈ ਵੀ ਕਿਹੜੇ ਇਹੋ ਜਿਹੇ ਸਾਡੇ ਠੇਕੇਦਾਰ ਜੰਮੇ ਜਿਨ੍ਹਾਂ ਨੇ ਪੰਥ ਦਾ ਬੇੜਾ ਗਰਕ ਕਰਤਾ, ਜਾਤ ਪਾਤ 'ਚ ਪੰਥ ਨੂੰ ਵੰਡਤਾ। ਇਸ ਕਰਕੇ ਅਸੀਂ ਇਸ ਚੀਜ਼ ਤੇ ਵਿਚਾਰ ਦੇ ਕੇ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦੇ ਕੇ ਉਹਨਾਂ ਪੰਥ ਦੇ ਠੇਕੇਦਾਰਾਂ ਨੂੰ ਜਿਹੜੇ ਅੱਜ ਪੰਥ ਪਾਤਸ਼ਾਹ ਰੱਬ ਜੀ ਬਣੇ ਆ, ਉਹਨਾਂ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਸਜ਼ਾ ਲਾਈ ਜਾਊਗੀ। ਬਾਕੀ ਸਾਰੇ ਨਿਹੰਗ ਸਿੰਘਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੇ ਬਹੁਤ ਵਧੀਆ ਗੱਲ ਕੀਤੀ ਕਿ ਆਪਾਂ ਅਕਾਲ ਤਖਤ ਸਾਹਿਬ ਤੇ ਸਾਰੇ ਜਥੇਦਾਰਾਂ ਨੂੰ ਇਕੱਠੇ ਕਰੀਏ ਤੇ ਉਹਨਾਂ ਨੂੰ ਪੁੱਛੀਏ ਕਿ ਸਾਡੇ 'ਚ ਦੂਰੀਆਂ ਕਿਉਂ ਹੋਈਆਂ ਨੇ। ਇੱਕ ਗੱਲ ਹੋਰ, ਜਿਹੜੇ ਸਿੰਘ ਬਾਣਾ ਪਾ ਕੇ ਦਵੈਸ਼ ਭਾਵਨਾ ਵਰਤ ਰਹੇ ਨੇ, ਮਾੜੇ ਕਰਮ ਕਰ ਰਹੇ ਨੇ, ਉਹਨਾਂ ਲਈ ਵੀ ਆਉਣ ਵਾਲੇ ਸਮੇਂ 'ਚ ਮੈਂ ਬਾਬਾ ਜੀ ਹੋਰਾਂ ਨੂੰ ਕਹਾਂਗਾ ਕਿ ਇੱਕ ਐਵੇਂ ਦੀ ਨੀਤੀ ਬਣਾਈ ਜੇ, ਜਿਹੜੇ ਪੰਥ ਦਾ ਬਾਣਾ ਪਾ ਕੇ ਨਿਰਾਦਰ ਕਰਦੇ ਨੇ ਨਾ, ਉਹਨਾਂ ਦਾ ਸੋਧਾ ਲੱਗੇ। ਉਹ ਵੀ ਕਾਰਜ ਜਿਹੜੇ ਪੰਥ ਨੇ ਕਰਨੇ ਆ, ਕਿਉਂਕਿ ਇਹ ਪੰਥ ਦਾ ਇਕੱਤਰ ਦਾ ਤਾਂ ਮਤਲਬ ਹੀ ਇਹ ਹੁੰਦਾ ਕਿ ਜਿੰਨੀਆਂ ਮਾੜੀਆਂ ਕੁਰੀਤੀਆਂ ਪੰਥ ਚ ਆਈਆਂ ਨਾ, ਉਸ ਦਾ